ਸਾਡੇ ਨੌਲੇਜ 'ਚ ਆਇਆ ਸੀਗਾ ਕਿ ਪੁਲਿਸ ਸਟੇਸ਼ਨ ਬਿਲਗਾ ਦੇ ਇੱਕ ਦੋ ਬੰਦੇ ਪੋਜ਼ਿਟਿਵ ਆਇਆ, ਕੋਵਿਡ-19 ਪੋਜ਼ਿਟਿਵ, ਤੇ ਉਹਨਾਂ ਦੇ ਜਿਹੜੇ ਫਸਟ ਕੰਟੈਕਟ ਟਰੇਸ ਕਰਦੇ ਹੋਏ ਜਿਹੜੇ ਪੂਰੇ ਥਾਣੇ ਦੇ ਅੱਜ ਸਪੈਸ਼ਲ ਟੈਸਟ ਕੀਤੇ ਗਏ ਸੀ। ਉਹਨਾਂ ਦੇ ਵਿੱਚੋਂ ਅਸੀਂ 23 ਟੈਸਟ ਲਏ ਆ। ਇੱਕ ਦੋ ਆਊਟਸਾਈਡਰ ਵੀ ਹੈਗੇ ਆ ਜਿਹੜੇ ਪੁਲਿਸ ਸਟੇਸ਼ਨ ਵਾਲੇ ਹੀ ਲੈ ਕੇ ਆਏ, ਇੱਕ ਦੋ ਬੰਦੇ ਆਊਟਸਾਈਡਰ, ਤੇ ਉਹਨਾਂ ਵਿੱਚੋਂ I think 7 8 sister ਜੀ, 8 ਪੋਜ਼ਿਟਿਵ ਆਏ ਆ ਤੇ ਬਾਕੀ ਜਿਹੜੇ 23 ਚੋਂ 8 ਪੋਜ਼ਿਟਿਵ ਆਏ ਆ, ਇਨਕਲੂਡਿੰਗ ਐਸਐਚਓ ਸਾਹਿਬ। ਤੇ ਇਹਨਾਂ ਨੂੰ ਅਸੀਂ ਇੰਸਟਰਕਟ ਕਰ ਦਿੱਤਾ ਜੋ ਵੀ ਗਵਰਨਮੈਂਟ ਦੀਆਂ ਹਦਾਇਤਾਂ ਆ, 10 ਦਿਨਾਂ ਲਈ ਹੋਮ ਆਈਸੋਲੇਸ਼ਨ ਕਰਨਾ ਇਹਨਾਂ ਨੂੰ। ਲੱਕੀਲੀ ਕੋਈ ਸਿੰਪਟੋਮੈਟਿਕ ਕੇਸ ਜਾਂ ਕੋਈ ਇਦਾਂ ਦਾ ਸਾਡੇ ਕੋਲ ਕੇਸ ਹੈ ਨਹੀਂਗਾ ਜਿਹਨੂੰ ਕਿ ਜਲੰਧਰ ਜਾਂ ਕੋਈ ਮੈਡੀਕਲ ਕੇਅਰ ਦੀ ਲੋੜ ਹੋਵੇ। ਤੇ ਬਾਕੀ ਇਹਨਾਂ ਦੇ ਜਿਹੜੇ ਹੈਗੇ ਆ ਫੋਨ ਨੰਬਰ ਸਾਡੇ ਕੋਲ ਹੈ ਆ, ਤੇ ਜਿੱਦਾਂ ਵੀ ਪਿੱਛੋਂ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ, ਇਹਨਾਂ ਨੂੰ ਅਸੀਂ ਜਾਣੂ ਕਰਵਾ ਕੇ ਤਾਂ ਫਿਰ ਅਗਲੀ ਕਾਰਵਾਈ ਕਰਾਂਗੇ। ਰਿਪੋਰਟ ਅਸੀਂ ਕੰਪਾਈਲ ਕਰ ਰਹੇ ਹਾਂ।
ਹੋਮ ਦੇ ਵਿੱਚ, ਘਰ ਵਿੱਚ ਕਰੋਗੇ ਕੁਆਰੰਟਾਈਨ ਜਾਂ?
ਹਾਂਜੀ, ਬਿਲਕੁਲ ਘਰ 'ਚ ਕਰਾਂਗੇ। ਜੇ ਕਿਸੇ ਬੰਦੇ ਨੂੰ ਕੋਈ ਦਿੱਕਤ ਆਉਂਦੀ ਆ ਤੇ ਉਹਨੂੰ ਫਿਰ ਮੌਕੇ ਦੇ ਹਿਸਾਬ ਨਾਲ ਜੋ ਵੀ ਇੰਸਟਰਕਸ਼ਨ ਹਾਇਰ ਅਥਾਰਟੀ ਦੀਆਂ ਹੋਣਗੀਆਂ, ਉਹਦੇ ਹਿਸਾਬ ਨਾਲ ਉਹਨਾਂ ਨੂੰ ਕੋਵਿਡ ਕੇਅਰ ਸੈਂਟਰ ਜਾਂ ਸਿਵਲ ਹਸਪੀਟਲ ਮੌਕੇ ਤੇ ਉਹ ਉਸ ਹਿਸਾਬ ਨਾਲ ਉਹਨਾਂ ਲਈ ਭੇਜਿਆ ਜਾ ਸਕਦਾ। ਇਹ ਸਾਰੇ ਕਿਉਂਕਿ ਏਸਿੰਪਟੋਮੈਟਿਕ ਆ ਤੇ ਸਾਡੇ ਕੋਲ ਪ੍ਰੋਵੀਜ਼ਨ ਹੈਗੀ ਆ ਹੁਣ ਹੋਮ ਆਈਸੋਲੇਸ਼ਨ ਦੀ, ਤੇ ਇਹਨਾਂ ਨੂੰ ਸਾਰਿਆਂ ਨੂੰ 10 10 ਦਿਨ ਲਈ ਸਟ੍ਰਿਕਟ ਹੋਮ ਆਈਸੋਲੇਸ਼ਨ 'ਚ ਭੇਜਿਆ ਜਾ ਰਿਹਾ।